ਪਿਆਜ਼ ਦੇ ਨਾਲ ਇਹ ਬਹੁਤ ਹੀ ਸਵਾਦ ਪਰਾਠੇ ਬਣਾਉਣ ਲਈ ਪਿਆਜ਼ ਚੰਗੀ ਤਰ੍ਹਾਂ ਛਿੱਲ ਕੇ ਉਹਨਾਂ ਨੂੰ ਧੋ ਲੈਣਾ ਤੇ ਲੰਮੇ ਤੇ ਪਤਲੇ ਪਤਲੇ ਕੱਟ ਲੈਣਾ। ਸਵਾਦ ਅਨੁਸਾਰ ਹਰੀ ਮਿਰਚ, ਹਰਿਆ ਧਨੀਆ ਪਾਵਾਂਗੇ। ਫਿਰ ਆਪਾਂ ਪਾਵਾਂਗੇ ਥੋੜੀ ਜਿਹੀ ਅਜਵਾਇਨ ਚੁਟਕੀ, ਨਾਲ ਹੀ ਸਵਾਦ ਅਨੁਸਾਰ ਨਮਕ, ਸਵਾਦ ਅਨੁਸਾਰ ਲਾਲ ਮਿਰਚ ਪਾਊਡਰ, ਕਸੂਰੀ ਮੇਥੀ ਤੇ ਨਾਲ ਹੀ ਧਨੀਆ ਪਾਊਡਰ ਪਾ ਕੇ ਨਾ ਚੰਗੀ ਤਰ੍ਹਾਂ ਸਾਰੇ ਮਸਾਲੇ ਮਿਕਸ ਕਰ ਲੈਣੇ ਆ ਪਿਆਜ਼ਾਂ ਦੇ ਵਿੱਚ। ਤੇ ਫਿਰ ਇੱਕ ਪੇੜਾ ਲੈ ਕੇ ਨਾ ਆਪਾਂ ਉਹਦੀ ਰੋਟੀ ਬਣਾ ਲੈਣੀ ਹੈ। ਰੋਟੀ ਬਣਾ ਕੇ ਉੱਪਰ ਆਪਾਂ ਸਟਫਿੰਗ ਲਾਉਣੀ ਹੈ ਜੀ। ਸਟਫਿੰਗ ਤਿੰਨ ਸਾਈਡਾਂ ਤੇ ਲਾਉਣੀ ਹੈ, ਇਸ ਤਰ੍ਹਾਂ ਇੱਕ ਸਾਈਡ ਨਹੀਂ ਲਾਉਣੀ। ਤੇ ਫਿਰ ਆਪਾਂ ਇਸ ਤਰ੍ਹਾਂ ਕੱਟ ਲਗਾ ਕੇ ਨਾ ਇਹਨੂੰ ਤਿਰਛਾ ਪਰੌਠਾ ਬਣਾ ਲੈਣਾ। ਤੁਸੀਂ ਗੋਲ ਵੀ ਬਣਾ ਸਕਦੇ ਹੋ ਜਿਸ ਤਰ੍ਹਾਂ ਮੈਂ ਫਰੰਟ ਤੇ ਬਣਾਇਆ। ਤੇ ਇਸ ਤਰ੍ਹਾਂ ਬਹੁਤ ਹੀ ਸਵਾਦ ਪਿਆਜ਼ ਦੇ ਪਰਾਠੇ ਬਣਦੇ ਆ। ਤਿਰਛਾ paratha ਬਣਾ ਕੇ ਨਾ ਫਿਰ ਆਪਾਂ ਉਹਨੂੰ ਵੇਲ ਕੇ ਤੇ ਉਹਨੂੰ ਪਾਉਣਾ ਜੀ ਤਵੇ ਦੇ ਉੱਪਰ। ਤਵੇ ਉੱਪਰ ਪਾ ਕੇ ਨਾ ਦੋਨਾਂ ਸਾਈਡਾਂ ਤੋਂ ਆਪਾਂ ਚੰਗੀ ਤਰ੍ਹਾਂ ਉਹਨੂੰ ਸੇਕ ਕੇ ਤੇ ਕ੍ਰਿਸਪੀ ਕਰ ਲੈਣਾ ਹੈ। ਤੇ ਫਿਰ ਉੱਪਰ ਦੀ ਆਪਾਂ ਲਗਾਉਣਾ ਹੈ ਜੀ ਦੇਸੀ ਘਿਓ। ਦੇਸੀ ਘਿਓ ਲਗਾ ਕੇ ਨਾ ਫਿਰ ਉੱਪਰ ਦੀ ਇਹਨੂੰ ਚੰਗੀ ਤਰ੍ਹਾਂ ਸਾਈਡਾਂ ਪਲਟ ਪਲਟ ਕੇ ਪਕਾ ਲੈਣਾ। ਤੁਸੀਂ ਇਹਨੂੰ ਦਹੀਂ ਅਚਾਰ ਦੇ ਨਾਲ ਖਾਇਓ, ਬਹੁਤ ਹੀ ਸਵਾਦ ਲੱਗਦਾ। ਇੱਕ ਵਾਰੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ।